ਪੰਜਾਬੀਓ, ਬਾਹਰ ਜਾ ਕੇ ਆਪਣਾ ਥੋੜਾ ਧਿਆਨ ਦੇ ਲਿਆ ਕਰੋ। ਵੇਖੋ ਕਿਵੇਂ ਇਸ ਬੰਦੇ ਦੀ ਮਾੜੀ ਸੰਗਤ ਨੇ ਬੁਰਾ ਇਸ ਨੂੰ ਫਸਾ ਦਿੱਤਾ। ਕਤਲ ਕੇਸ ਦੇ ਵਿੱਚ dubai ਦੀ ਅਦਾਲਤ ਵੱਲੋਂ ਗੁਰਪ੍ਰੀਤ ਨਾਮ ਦੇ ਨੌਜਵਾਨ ਨੂੰ ਦਿੱਤੀ ਗਈ ਮੌਤ ਦੀ ਸਜ਼ਾ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਨਾਮ ਦਾ ਸ਼ਖਸ, ਜੋ ਕਿ ਸ਼ੇਖੂਪੁਰਾ ਦਾ ਰਹਿਣ ਵਾਲਾ ਹੈ, ਉਸ ਨੂੰ ਮੌਤ ਦੀ ਸਜ਼ਾ ਤੋਂ ਮੁਕਤ ਕਰਵਾ ਕੇ ਵਾਪਸ ਭਾਰਤ ਲਿਆਂਦਾ ਗਿਆ। ਨੌਜਵਾਨ ਦਾ ਕਹਿਣਾ ਹੈ ਕਿ ਦੋ ਹਜ਼ਾਰ ਉੱਨੀ ਵਿੱਚ ਉਹ dubai ਗਿਆ ਸੀ। ਉਸ ਨਾਲ ਤਿੰਨ ਪਾਕਿਸਤਾਨ ਨੌਜਵਾਨ ਸਨ, ਜਿਨ੍ਹਾਂ ਵੱਲੋਂ ਗੁਨਾਹ ਕੀਤਾ ਗਿਆ ਤੇ ਮੈਂ ਨਜਾਇਜ਼ ਇਸ ਕੇਸ ਵਿੱਚ ਫਸ ਗਿਆ, ਤੇ ਜਿਸ ਤੋਂ ਬਾਅਦ ਉਸ ਨੂੰ ਅਦਾਲਤ ਦੇ ਵੱਲੋਂ ਮੌਤ ਦੀ ਸਜ਼ਾ ਸੁਣਾਈ ਗਈ। ਉਸਨੇ ਕਿਹਾ ਕਿ ਮੇਰੇ ਪਰਿਵਾਰ ਵੱਲੋਂ ਸਰਬੱਤ ਦਾ ਟਰਸਟ ਭਲਾ ਕੇ ਐਸਪੀ ਓਬਰੋਏ ਨਾਲ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਮੈਨੂੰ ਤਕਰੀਬਨ ਪੰਜ ਮਹੀਨੇ ਬਾਅਦ ਵਾਪਸ ਭਾਰਤ ਲਿਆਂਦਾ ਗਿਆ। ਪਰਿਵਾਰ ਵਿੱਚ ਕਾਫੀ ਖੁਸ਼ੀ ਦਿਖਾਈ ਦੇ ਰਹੀ ਤੇ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਮੁੰਡਾ ਸਾਡੇ ਵਾਪਸ ਇੱਕ ਵਾਰ ਦੁਬਾਰਾ ਤੋਂ ਜਨਮ ਲੈ ਕੇ ਪਹੁੰਚਿਆ। ਤਾਂ ਪੰਜਾਬੀਓ, ਜੇਕਰ ਤੁਸੀਂ ਵੀ ਬਾਹਰ ਜਾਂਦੇ ਹੋ ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ।
ਹਾਂਜੀ, ਮੇਰਾ ਨਾਮ ਬਲਜੀਤ ਕੌਰ ਆ। ਅਸੀਂ ਸ਼ੇਖਪੁਰ ਦੇ ਰਹਿਣ ਵਾਲੇ ਹਾਂ ਅਤੇ ਅਸੀਂ ਭਾਜੀ ਸੁਖਦੀਪ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕੀਤੀ ਆ। ਇਹਨਾਂ ਨੇ ਸਾਨੂੰ ਵਰਾਏ ਸਾਹਿਬ ਨੂੰ ਮਿਲਾਇਆ, ਮਿਲਾ ਕੇ ਸਾਡਾ ਬੇਟਾ ਜਿਹੜਾ ਸਾਡਾ ਬਾਹਰ ਕੱਢਿਆ। ਅਸੀਂ ਵਰਾਏ ਸਾਹਿਬ ਦਾ ਬਹੁਤ ਧੰਨ ਕਰਦੇ ਹਾਂ, ਸ਼ੁਕਰ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡਾ ਇੱਥੋਂ ਤੱਕ ਸਾਡਾ ਕੇਸ ਬੰਨੇ ਲਾਇਆ। ਜੇ ਵਰਾਏ ਸਾਹਿਬ ਨਾ ਹੁੰਦੇ, ਅਸੀਂ ਤਾਂ ਰੁਲਣ ਵਾਲਾ ਹਿਸਾਬ ਹੀ ਦੂਜੇ ਮੁਲਕ ਦੇ ਵਿੱਚ ਰੁਲ ਹੀ ਗਏ ਹਿਸਾਬ ਦੇ ਨਾਲ ਅਤੇ ਧੱਕੇ ਖਾਂਦਿਆਂ ਨੂੰ ਸਾਨੂੰ ਆਹ ਦਿਨ ਆ ਗਏ। ਅੱਜ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਸੁਖਜਿੰਦਰ ਹੋਣਾ ਦਾ ਵੀ, ਸੁਖਦੀਪ ਹੋਣਾ ਦਾ ਵੀ, ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹੈਲਪ ਕੀਤੀ ਹੈ। ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਨਾਲ ਸਾਥ ਦਿੱਤਾ ਵਾ ਵੀ ਨਾਲ ਤੁਰੇ ਰਹੇ ਆ। ਅਤੇ ਜਿਸ ਤਰ੍ਹਾਂ ਉਹ ਮੁੱਕ ਗਏ ਸੀ ਅਤੇ ਮੈਂ ਇਕੱਲੀ ਕੀ ਕਰ ਸਕਦੀ ਹਾਂ? ਭਾਜੀ ਸੁਖਦੀਪ ਹੋਣਾ ਨੇ ਮੇਰੀ ਬਾਂਹ ਨਹੀਂ ਛੱਡੀ। ਇਹਨਾਂ ਨੇ ਆਖਿਆ ਵੀ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਅਸੀਂ ਤੁਹਾਡੇ ਨਾਲ ਆ। ਅਤੇ ਬਾਕੀ ਵਰਾਏ ਸਾਹਿਬ ਨੇ ਵੀ ਕਿਹਾ ਸੀ ਵੀ ਅਸੀਂ ਤੁਹਾਡਾ ਬੇਟਾ ਕੱਢ ਕੇ ਛੱਡਾਂਗੇ, ਦਿਲ ਨਹੀਂ ਛੱਡਣਾ, ਹੌਸਲਾ ਰੱਖਣਾ।
ਮੁੰਡੇ ਦਾ ਕੀ ਨਾਮ ਹੈ ਤੇ ਕਦੋਂ dubai ਗਏ ਸੀ ਉਹ?
ਗੁਰਪ੍ਰੀਤ ਹੈ। ਹਾਂਜੀ, ਇਹ ਦੋ ਹਜ਼ਾਰ ਉੱਨੀ ਦੇ ਵਿੱਚ ਗਏ ਸੀ ਅਤੇ ਹਾਂਜੀ ਹਾਂਜੀ, ਸਟੱਡੀ ਬੇਸ 'ਤੇ ਹੀ ਗਏ ਸੀ।
ਸਟੱਡੀ ਬੇਸ ਗਏ ਸੀ ਕਿ ਕੰਮ ਦੇ ਬੇਸ ਤੇ?
ਉੱਥੇ ਪਾਕਿਸਤਾਨੀ ਬੰਦੇ ਸੀ, ਉਹਨਾਂ ਦੇ ਨਾਲ ਬਹਿੰਦੇ ਖਲੋਂਦੇ ਸੀ। ਗਲਤ ਕੰਮ ਤਾਂ ਉਹਨਾਂ ਨੇ ਕੀਤਾ ਸੀ ਅਤੇ ਨਾਲ ਇਹ ਵੀ ਬਹਿਣ ਖਲੋਣ ਕਰਕੇ ਇਹ ਵੀ ਫਸੇ ਗਏ। ਫਿਰ ਅਸੀਂ ਵੀ ਵਰਾਏ ਸਾਹਿਬ ਦੀ ਬਾਂਹ ਫੜੀ ਇਹਨਾਂ ਦੀ, ਸੁਖਦੀਪ ਉਹਨਾਂ ਦੀ, ਅਤੇ ਇਹਨਾਂ ਨੇ ਫਿਰ ਸਾਡਾ ਬੇਟਾ ਬਾਹਰ ਕੱਢਿਆ। ਨਾਲ ਫਿਰ ਉਹ ਪਾਕਿਸਤਾਨੀ ਵੀ ਵਿਚਾਰੇ ਨਿਕਲ ਗਏ। ਜੇ ਸਾਡਾ ਬੇਟਾ ਨਾ ਹੁੰਦਾ ਤਾਂ ਉਹ ਵਿਚਾਰੇ ਉੱਥੇ ਫਸੇ ਰਹਿਣੇ ਸੀ, ਉਹ ਵੀ ਉਹ ਵੀ ਨਿਕਲ ਗਏ ਸਾਡੇ ਨਾਲ ਹੀ। ਹਾਂਜੀ,
ਜਦੋਂ ਇਹ ਉੱਥੇ ਇਦਾਂ ਦਾ ਕੋਈ ਪ੍ਰੋਬਲਮ ਆਈ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇਸ ਤਰ੍ਹਾਂ ਹੀ ਪਤਾ ਲੱਗਾ, ਫਿਰ ਬੇਟੇ ਨੇ ਹੀ ਵਿਚਾਰੇ ਨੇ ਦੱਸਿਆ ਕਿ ਫਿਰ ਵੀ ਮੈਂ ਇਸ ਤਰ੍ਹਾਂ ਕਰਕੇ ਵੀ ਮੈਨੂੰ ਜੇਲ੍ਹ ਦੇ ਵਿੱਚ ਫੜਿਆ ਗਿਆ ਮੈਂ ਅਤੇ ਲੈ ਗਏ ਆ ਮੈਨੂੰ, ਵੀ ਅੱਠੀਂ ਦਹੀਂ ਦਿਨੀ ਸਾਨੂੰ ਫੋਨ ਆਇਆ। ਫਿਰ ਸਾਨੂੰ ਜਰਾ ਕੁ ਹੌਸਲਾ ਆਇਆ। ਫਿਰ ਅਸੀਂ ਭਾਜੀ ਸੁਖਦੀਪ ਹੋਣੀ ਇਹਨਾਂ ਨੂੰ ਪਹੁੰਚ ਇਹਨਾਂ ਤੱਕ ਕੀਤੀ ਅਤੇ ਫਿਰ ਇਹਨਾਂ ਨੇ ਸਾਨੂੰ ਵਰਾਏ ਤੋਂ ਮਿਲਾਇਆ ਅਤੇ ਫਿਰ ਉਹਨਾਂ ਨੇ ਸਾਡਾ ਕੇਸ ਫੜਿਆ। ਉਦੋਂ ਦੀ ਫਿਰ ਸਾਡੀ ਟੈਨਸ਼ਨ ਤਾਂ ਹੈ ਹੀ ਸੀ ਸਾਨੂੰ। ਹਾਂਜੀ
ਕਿੰਨੀ ਕੁ ਬਲੱਡ ਮਨੀ ਲੱਗੀ ਉੱਥੇ, ਕਿੰਨਾ ਕੁ ਟਾਈਮ ਲੱਗਾ ਵਾਪਸ ਆਉਣ 'ਚ?
ਹਾਂਜੀ ਹਾਂਜੀ, ਇਹ ਲੱਗ ਹੀ ਗਏ ਤਕਰੀਬਨ ਸਾਢੇ ਕੁ ਚਾਰ ਸਾਲ ਹੀ ਘਰ ਆਏ।
ਸਾਢੇ ਕੁ ਚਾਰ ਸਾਲ ਲੱਗ ਗਏ।
ਕਿੰਨਾ ਕੁ ਧੰਨਵਾਦ ਕਰਨਾ ਚਾਹੋਗੇ?
ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹਾਂਗੇ ਅਸੀਂ ਤੇ ਸਾਰੀ ਉਮਰ ਸਾਰੀ ਜਿਹਨੇ ਨਵਾਂ ਜਨਮ ਦਿੱਤਾ ਵਾ ਅਜੇ ਤਾਂ ਉਹਦੀ ਸਾਰੀ ਜ਼ਿੰਦਗੀ ਦੇ ਵਿੱਚ ਅਸੀਂ ਤੇ ਯਾਦ ਵਰਾਏ ਸਾਹਿਬ ਨੂੰ ਕਰਾਂਗੇ। ਬਾਕੀ ਇਹਨਾਂ ਨੂੰ, ਸੁਖਦੀਪ ਹੋਣਾ ਨੂੰ, ਭਾਜੀ ਹੇਰਾਂ ਵਾਲੇ ਆ, ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ। ਇਹ ਵੀ ਨਾਲ ਹੀ ਹੁੰਦੇ ਸੀ ਜਦੋਂ ਅਸੀਂ ਵਰਾਏ ਸਾਹਿਬ ਨੂੰ ਮਿਲਦੇ ਹਾਂ, ਤੇ ਇਹਨਾਂ ਦਾ ਕਰਕੇ ਅਸੀਂ ਇੱਥੋਂ ਤੱਕ ਬਦੌਲਤ ਇਹਨਾਂ ਦੀ ਪਹੁੰਚੇ ਹਾਂ। ਬਹੁਤ ਬਹੁਤ ਧੰਨ ਕਰਦੇ ਹਾਂ।
ਅੱਜ ਬੇਟਾ ਵਾਪਸ ਆਇਆ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਅੱਜ ਬੇਟਾ ਹਾਂ, ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ। ਅੱਜ ਸਾਡਾ ਧਰਤੀ ਪੈਰ ਨਹੀਂ ਲੱਗਣ ਡਿਆ। ਹਾਂਜੀ, ਨਵਾਂ ਜਨਮ ਹੋ ਗਿਆ ਬੇਟੇ ਦਾ।
ਤੇ ਮਤਲਬ ਨਜਾਇਜ਼ ਮੇਰੇ 'ਤੇ ਯਾਨੀ ਇਹ ਤਿੰਨ ਸੌ ਦੋ ਦਾ ਪਰਚਾ ਪੈ ਗਿਆ ਮਰਡਰ ਕੇਸ ਦੇ ਵਿੱਚ। ਅਤੇ ਉਸ ਤੋਂ ਬਾਅਦ ਅਸੀਂ ਮਤਲਬ ਅੰਮ੍ਰਿਤਸਰ ਉਹਨਾਂ ਨਾਲ ਅਸੀਂ ਰਾਬਤਾ ਕੀਤਾ, ਉਹਨਾਂ ਨਾਲ ਕਨੈਕਟ ਕੀਤਾ ਅਸੀਂ ਉਹਨਾਂ ਦੇ ਨਾਲ, ਅਤੇ ਉਹਨਾਂ ਨੇ ਸਾਡੀ ਬਾਂਹ ਫੜੀ, ਮਤਲਬ ਇੱਥੋਂ ਤੱਕ ਸਾਨੂੰ ਲੈ ਕੇ ਆਏ। ਮਤਲਬ family ਨੇ ਭੱਜ ਨੱਠ ਕੇ ਉਹਨਾਂ ਦੇ ਨਾਲ ਮਤਲਬ ਗੱਲਬਾਤ ਕੀਤੀ ਉਹਨਾਂ ਦੇ ਨਾਲ, ਅਤੇ ਉਹਨਾਂ ਨੇ ਮਤਲਬ ਕੋਰਟ ਦੇ ਵਿੱਚ ਜਾ ਕੇ ਯਾਨੀ ਮੇਰੇ ਪਿੱਛੇ ਪੈਰਵਾਈ ਕਰਕੇ ਅਤੇ ਅੱਜ ਮੈਨੂੰ ਯਾਨੀ ਪੰਜ ਸਾਲ ਦੇ ਬਾਅਦ ਅੱਜ ਮੈਨੂੰ ਰਿਹਾਈ ਬਖਸ਼ੀ।
ਤੁਸੀਂ ਗਏ ਕਦੋਂ ਸੀ ਇੱਥੋਂ?
ਇੱਥੋਂ ਮੈਂ ਯਾਨੀ ਪਹਿਲਾਂ ਤੋਂ ਮਤਲਬ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਮੈਂ ਜੋਬ ਕਰਦਾ ਸੀ ਉੱਥੇ। ਉਸ ਤੋਂ ਬਾਅਦ ਯਾਨੀ ਇੱਕ ਨਜਾਇਜ਼ ਯਾਨੀ ਇਹ ਮੇਰੇ ਨਾਲ ਤਿੰਨ ਮੁੰਡੇ ਸੀ ਪਾਕਿਸਤਾਨੀ ਮੇਰੇ ਕੇਸ ਦੇ ਵਿੱਚ, ਅਤੇ ਉਹਨਾਂ ਦੇ ਨਾਲ ਮਤਲਬ ਯਾਨੀ ਮਿਲ ਕੇ ਇਹ ਕੰਮ ਯਾਨੀ ਨਜਾਇਜ਼ ਯਾਨੀ ਇਹ ਪਰਚਾ ਪਿਆ ਗਿਆ।
ਤੁਹਾਡਾ ਰਾਬਤਾ ਹੁੰਦਾ ਸੀ ਪਰਿਵਾਰ ਦੇ ਨਾਲ?
ਜੀ ਬਿਲਕੁਲ।
ਤੇ ਹੁਣ ਕਿਹਨਾਂ ਦੀ ਸਹਾਇਤਾ ਨਾਲ ਤੁਸੀਂ ਵਾਪਸ ਆਏ ਹੋ?
ਐਸ ਪੀ ਸਿੰਘ ਓਬਰਾਏ ਉਹਨਾਂ ਦੇ ਨਾਲ, ਸੁਰਿੰਦਰਪਾਲ ਸਿੰਘ ਓਬਰਾਏ।
ਤੇ ਧੰਨਵਾਦ ਕਰਨਾ ਚਾਹੋਗੇ ਉਹਨਾਂ ਦਾ?
ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹਾਂਗਾ ਉਹਨਾਂ ਦੀ ਟੀਮ ਦਾ ਅਤੇ ਭਾਈ ਸੁਖਦੀਪ ਸਿੰਘ, ਜਿਨ੍ਹਾਂ ਦੇ ਨਾਲ ਸਾਡੀ ਡੇਲੀ ਗੱਲਬਾਤ ਹੁੰਦੀ ਰਹੀ ਆ। ਪਿੱਛੋਂ ਮੇਰੇ family ਉਹਨਾਂ ਦੇ ਨਾਲ ਮਿਲ ਕੇ ਗੱਲਬਾਤ ਕਰਦੇ ਰਹੇ ਉਹਨਾਂ ਦੇ ਨਾਲ।
ਕੰਟਰੀ ਕਿਹੜੀ ਕਿਹੜੀ ਕੰਟਰੀ ਸੀ?
ਅਤੇ ਇਹ dubai, dubai ਸ਼ਾਰਜਾ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਆਪਣਾ ਇੱਥੋਂ ਜਾਂਦੇ ਨੇ ਕੰਮ ਕਰਨ ਲਈ, ਆਪਣਾ ਕੰਮ ਕਰਨ ਜਾ ਕੇ ਅਤੇ ਕਿਸੇ ਮਤਲਬ ਗਲਤ ਸੁਸਾਇਟੀ ਵਿੱਚ ਨਾ ਪੈਣ, ਆਪਣਾ ਕੰਮ ਕਰਨ। ਅਤੇ ਬਸ ਆਪਣਾ
ਉੱਥੇ ਕੀ ਕਾਰਨ ਹੋਇਆ ਸੀ ਜਿਹੜਾ ਤੁਹਾਨੂੰ ਇਦਾਂ ਦਾ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ?
ਬਸ ਇੱਕ ਐਕਸੀਡੈਂਟ ਹੀ ਘਟਨਾ ਵਾਪਰੀ ਮੇਰੇ ਨਾਲ, ਯਾਨੀ ਮਤਲਬ ਕਿਸੇ ਹੋਰ ਨੇ ਕੀਤਾ ਸੀ ਅਤੇ ਮਤਲਬ ਮੌਜੂਦ ਸੀ ਉੱਥੇ ਅਤੇ ਮੇਰੇ 'ਤੇ ਨਾਲ ਪੈ ਗਿਆ।
ਕੋਈ ਸਾ ਤਰੀਕੇ
ਉਹਨਾਂ ਵੱਲੋਂ ਕੋਈ ਸਹਾਇਤਾ ਨਹੀਂ ਕੀਤੀ। ਇਸੇ ਕਰਕੇ ਅਸੀਂ ਲਾਸਟ 'ਤੇ ਮਤਲਬ ਓਬਰਾਏ ਸਰ ਉਹਨਾਂ ਦੇ ਨਾਲ ਅਸੀਂ ਮਤਲਬ ਗੱਲਬਾਤ ਕੀਤੀ, ਸਰ ਸੁਖਦੀਪ ਉਹਨਾਂ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਮਤਲਬ ਉਹਨਾਂ ਦੀ ਟੀਮ, ਉਹਨਾਂ ਨੇ ਬਹੁਤ ਸਾਡੀ ਮਤਲਬ ਹੈਲਪ ਕੀਤੀ ਸਾਡੀ ਅਤੇ ਅੱਜ ਮੈਨੂੰ
ਫਿਰ ਤੁਸੀਂ ਇੱਧਰ ਜਾਣੀ ਵੀ ਸੰਪਰਕ ਤੁਹਾਡਾ ਕਿਵੇਂ ਹੋਇਆ, ਵੀ ਕਿਵੇਂ ਇੱਧਰੋਂ ਤੁਹਾਨੂੰ ਹੈਲਪ ਦਿੱਤੀ ਗਈ?
ਇੱਥੋਂ ਮਤਲਬ ਮੇਰੇ ਫਾਦਰ ਸਾਹਿਬ ਪਹਿਲਾਂ ਸੀ, ਯਾਨੀ ਉਹਨਾਂ ਦੀ ਹੁਣ ਡੈਥ ਹੋ ਗਈ ਹੈ, ਅੱਜ ਉਹ ਵੀ ਨਹੀਂ ਇੱਥੇ ਪਹੁੰਚ ਸਕੇ। ਅਤੇ ਮਤਲਬ ਪਿੱਛੋਂ ਮੇਰੇ ਮਦਰ ਸੀ, ਫਿਰ ਉਹਨਾਂ ਨੇ ਮਤਲਬ ਸਰ ਸੁਖਦੀਪ ਉਹਨਾਂ ਦਾ ਸਾਨੂੰ ਪਤਾ ਲੱਗਾ ਅਤੇ ਉਹਨਾਂ ਦੇ ਨਾਲ ਕਨੈਕਟ ਕੀਤਾ, ਉਹਨਾਂ ਦਾ ਨੰਬਰ ਲਿਆ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਨੂੰ ਜਿੰਨੀ ਵਾਰੀ ਇੱਥੇ ਮਤਲਬ ਓਬਰਾਏ ਸਰ ਇੱਥੇ ਅੰਮ੍ਰਿਤਸਰ ਏਅਰਪੋਰਟ ਤੋਂ ਜਾਂਦੇ ਰਹੇ dubai, ਸਾਨੂੰ ਮਿਲਾਉਂਦੇ ਰਹੇ।
ਤੇ ਉਹਨਾਂ ਨੂੰ ਮਿਲ ਕੇ ਯਾਨੀ ਮੇਰੀ family ਨੇ ਯਾਨੀ ਪੂਰਾ ਕੇਸ ਜਿਹੜਾ ਪੂਰਾ ਹੈਂਡਲ ਕੀਤਾ।
ਹਾਂਜੀ, ਇਹ ਗੁਰਪ੍ਰੀਤ ਸਿੰਘ ਅ, ਪੁੱਤਰ ਦਾ ਪਰਮਜੀਤ ਸਿੰਘ, ਅ, ਸ਼ੇਖੂਪੁਰ ਪਿੰਡ ਜੈਂਤੀਪੁਰ ਦੇ ਲਾਗੇ, ਅੰਮ੍ਰਿਤਸਰ ਅ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਦੇ ਬਾਰਡਰ ਤੇ। ਇਹ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਉੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਕਿ ਇਹ ਨਾਲ ਲਪੇਟੇ ਦੇ ਵਿੱਚ ਆ ਗਿਆ ਕਿ ਕਿਸੇ ਦਾ ਕਤਲ ਹੋਇਆ ਸੀਗਾ ਤੇ ਉਹਦੇ ਵਿੱਚ ਨਾਲ ਇਹਨੂੰ ਵੀ ਅ, ਫੜ ਲਿਆ ਗਿਆ ਉੱਥੋਂ ਪੁਲਿਸ ਵੱਲੋਂ। ਤੇ ਜਦੋਂ ਇਹਨਾਂ ਨੂੰ ਅ, ਇਹਨਾਂ ਦੇ ਰਿਲੇਟਿਵ ਨੇ ਮਾਸਟਰ ਫਤਿਹ ਸਿੰਘ ਹੋਰੀ, ਇਹਨਾਂ ਦੇ ਪਿਤਾ ਜੀ ਸਰਦਾਰ ਪਰਮਜੀਤ ਸਿੰਘ, ਇਹਨਾਂ ਨੂੰ ਓਬਰਾਏ ਸਾਹਿਬ ਬਾਰੇ ਇਹਨਾਂ ਨੇ ਖਬਰਾਂ ਪੜ੍ਹੀਆਂ ਸੀਗੀਆਂ, ਪਤਾ ਸੀਗਾ। ਇਹ ਸੰਪਰਕ ਕਰਦੇ ਕਰਦੇ ਸਾਡੇ ਤੱਕ ਪਹੁੰਚੇ, ਅੰਮ੍ਰਿਤਸਰ ਅ, ਮਾਝਾ ਜ਼ੋਨ ਦੀ ਜਿਹੜੀ ਟੀਮ ਆ ਸਾਰੀ ਅ, ਸਰਬੱਤ ਦਾ ਭਲਾ ਟਰਸਟ ਦੀ। ਤੇ ਓਬਰਾਏ ਸਾਹਿਬ ਨਾਲ ਫਿਰ ਅਸੀਂ ਗੱਲ ਕੀਤੀ। ਓਬਰਾਏ ਸਾਹਿਬ ਨੇ ਸਾਰਾ ਉਹ ਕੇਸ ਦੇਖਿਆ, ਵਿਚਾਰਿਆ, ਫਿਰ ਉਹਨਾਂ ਨੇ ਹੈਂਡਲ ਕੀਤਾ ਸਾਰਾ ਕੇਸ। ਫਿਰ ਅ, ਉੱਥੇ ਦਾ ਜੋ ਸ਼ਰੀਅਤ ਦਾ ਕਾਨੂੰਨ ਆ ਕਿ ਬਲੱਡ ਮਨੀ, ਜਿਹੜਾ ਅ, ਮਰ ਚੁੱਕਾ ਬੰਦਾ ਕਤਲ ਹੋਇਆ ਹੁੰਦਾ ਵਾ, ਉਹਦੇ ਪਰਿਵਾਰ ਨੂੰ ਜੇ ਉਹ ਬਲੱਡ ਮਨੀ ਵਾਸਤੇ ਦੀਆ ਮਨੀ ਲਈ ਮੰਨ ਜਾਂਦੇ ਨੇ, ਤੇ ਜਿਹੜਾ ਉਧਰ ਦਾ ਦੋ ਲੱਖ ਰੁਪਈਆ ਲਗਭਗ ਆਪਣਾ ਛਿਆਲੀ ਲੱਖ ਰੁਪਈਆ ਬਣਦਾ ਇੱਧਰ। ਅ, ਉਹ ਫਿਰ ਪਰਿਵਾਰ ਦਾ ਪਤਾ ਕੀਤਾ ਜਿਨ੍ਹਾਂ ਦਾ ਬੱਚਾ ਅ, ਕਤਲ ਹੋਇਆ ਸੀਗਾ, ਉਹ ਬਲਾਚੌਰ ਦੇ ਲਾਗੇ ਪੰਜਾਬ ਦੇ ਹੀ ਆਪਣੇ। ਤੇ ਇਹਦੇ ਨਾਲ ਗੁਰਪ੍ਰੀਤ ਦੇ ਜਿਹੜੇ ਬਾਕੀ ਸੀ ਤਿੰਨ ਜਿਹੜੇ ਫੜੇ ਗਏ ਸੀ, ਚਾਰ ਸੀ ਇਨ ਟੋਟਲ ਨੌਜਵਾਨ ਸਾਰੇ, ਉਹ ਤਿੰਨ ਪਾਕਿਸਤਾਨੀ ਸੀ। ਤੇ ਉਹਨਾਂ ਨੇ ਵੀ ਓਬਰਾਏ ਸਾਹਿਬ ਤੱਕ ਪਹੁੰਚ ਕੀਤੀ। ਫਿਰ ਇਹਨਾਂ ਦੇ ਰਾਹੀਂ ਸਾਰਾ ਹੋਰ ਸੌਖਾ ਹੋ ਗਿਆ, ਅਸੀਂ ਤੇ ਜ਼ਰੀਆ ਬਣੇ ਆ। ਤੇ ਉਹਨਾਂ ਦੇ ਪਰਿਵਾਰ ਨਾਲ ਫਿਰ ਉਹਨਾਂ ਨੂੰ ਮਨਾਇਆ ਬਲੱਡ ਮਨੀ ਵਾਸਤੇ। ਫਿਰ ਉਹਨਾਂ ਨੂੰ dubai ਸੱਦ ਕੇ ਉੱਥੇ ਕੋਰਟ ਦੇ ਵਿੱਚ ਜੱਜ ਸਾਹਿਬਾਨ ਦੇ ਸਾਹਮਣੇ ਓਬਰਾਏ ਸਾਹਿਬ ਨੇ ਫਾਈਨੈਂਸ਼ਲੀ ਇਹ ਪਰਿਵਾਰਾਂ ਨੇ ਵੀ ਅ, ਆਪਣਾ ਹਿੱਸਾ ਪਾਇਆ ਵਿੱਚ ਦਾ ਕਾਫੀ ਸਾਰਾ, ਇੱਕ ਵੱਡਾ ਹਿੱਸਾ ਜਿਹੜਾ ਉਹ ਡਾਕਟਰ ਐਸ ਪੀ ਸਿੰਘ ਓਬਰਾਏ ਹੋਰਾਂ ਨੇ ਆਪਣੇ ਕੋਲੋਂ ਪਾਇਆ, ਜਿਹੜਾ ਬਲੱਡ ਮਨੀ ਦਿੱਤਾ। ਤੇ ਇਹ ਫਿਰ ਇਹਨਾਂ ਨੂੰ ਜਿਹੜਾ ਸੰਭਵ ਹੋ ਸਕਿਆ, ਅ, ਲਗਭਗ ਜਨਵਰੀ ਦੇ ਵਿੱਚ ਬਲੱਡ ਮਨੀ ਹੋ ਗਈ ਸੀਗੀ, ਦੇ ਦਿੱਤੀ ਸੀ ਉੱਥੇ। ਉਸ ਤੋਂ ਬਾਅਦ ਕਾਗਜ਼ੀ ਪੱਤਰੀ ਕਾਰਵਾਈ ਕਰਦੇ ਇਹਨਾਂ ਨੂੰ ਆਊਟ ਜੇਲ੍ਹ ਦੇ ਵਿੱਚ ਭੇਜਦਿਆਂ ਅੱਜ ਮਾਰਚ ਅ, ਪਹੁੰਚ ਗਿਆ। ਸੋ ਇਸ ਤਰੀਕੇ ਨਾਲ ਅ, ਸਾਰਾ ਜਿਹੜਾ ਰਲ ਮਿਲ ਕੇ ਇਸ ਪਰਿਵਾਰ ਨੇ ਵੀ ਬਹੁਤ ਭੱਜ ਨੱਠ ਕੀਤੀ ਆ, ਬਹੁਤ ਮਗਰ ਪੈਰਵੀ ਕੀਤੀ ਆ। ਤੇ ਐਸਪੀ ਸਿੰਘ ਓਬਰਾਏ ਹੋਰਾਂ ਨੇ ਵੀ ਜਿਹੜਾ ਉਹਨਾਂ ਦੇ ਉੱਥੇ ਜਿਹੜੀ ਟੀਮ ਆ dubai ਦੀ, ਸਰਬੱਤ ਦਾ ਭਲਾ ਟਰਸਟ ਦੀ, ਉਹਨਾਂ ਨੇ ਵੀ, ਸਾਡੀ ਮਾਝਾ ਜ਼ੋਨ ਦੀ ਟੀਮ ਨੇ ਵੀ ਜਿੰਨਾ ਅ, ਯਥਾ ਸੰਭਵ ਯੋਗਦਾਨ ਪਾ ਸਕੇ ਅਸੀਂ ਪਾਇਆ। ਸੋ ਸਾਰਾ ਰਲ ਮਿਲ ਕੇ ਇਹ ਗੁਰਪ੍ਰੀਤ ਅੱਜ ਜਿਹੜਾ ਪੰਜ ਸਾਲ ਬਾਅਦ ਸਾਡੇ ਕੋਲ ਵਾਪਸ ਪਹੁੰਚਿਆ। ਫਾਂਸੀ ਦੀ ਸਜ਼ਾ ਉੱਥੇ ਸੁਣਾਤੀ ਗਈ ਸੀਗੀ। ਉਸ ਤੋਂ ਬਾਅਦ ਸਾਰਾ ਇਹ ਕੇਸ ਜਿਹੜਾ ਅ, ਉਹਨੂੰ ਅ, ਜਿਹੜਾ ਅੰਜਾਮ ਤੱਕ ਪਹੁੰਚਾਇਆ ਓਬਰਾਏ ਸਾਹਿਬ ਨੇ।
ਉਧਰ ਦੇ ਕਾਨੂੰਨ ਦੇ ਹਿਸਾਬ ਨਾਲ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਜੀ?
ਬਹੁਤ ਮੁਸ਼ਕਲ ਹੁੰਦੀ ਜੀ, ਗੁਰਪ੍ਰੀਤ ਵੀ ਦੱਸ ਦੂਗਾ ਉੱਥੇ, ਕਿਉਂਕਿ ਉਹ ਇੱਕ ਤੇ ਸਾ ਭਾਸ਼ਾ ਦੀ ਬੜੀ ਸਮੱਸਿਆ ਉੱਥੇ। ਸਾਨੂੰ ਹਰ ਕਾਗਜ਼ ਜਿਹੜਾ ਵਾ ਉਹ ਉੱਥੋਂ ਟਰਾਂਸਲੇਟ ਕਰਕੇ ਉਹ ਇੱਧਰ ਦਾ ਜਿਹੜਾ ਉਹਨਾਂ ਦਾ ਕੌਂਸਲੇਟ ਆ, ਐਮਬੈਸੀ ਆ, ਉਹਨਾਂ ਦੇ ਰਾਹੀਂ ਭੇਜਣਾ ਪੈਂਦਾ ਸੀ। ਦਿੱਲੀ ਤੱਕ ਭੱਜ ਨੱਠ ਕਰਨੀ ਪੈਣੀ, ਉੱਥੇ ਬਹੁਤ ਮੁਸ਼ਕਲ ਆਉਂਦੀ ਆ ਭਾਸ਼ਾ ਦੀ। ਇੱਕ ਉੱਥੇ ਕੋਈ ਦੇਖੋ ਸੱਤ ਬਗਾਨੇ ਮੁਲਕ ਦੇ ਵਿੱਚ ਇੱਥੇ ਕਿਸੇ ਦੇ ਕਤਲ ਦਾ ਕੇਸ ਪੈ ਜੇ ਤੇ ਬਹੁਤ ਮੁਸ਼ਕਲ ਆਉਂਦੀ ਆ ਬੰਦੇ ਨੂੰ ਛਡਾਉਣਾ ਹੋਵੇ ਤੇ। ਅਹ ਉੱਥੇ ਸਿਰਫ ਸ਼ਰੀਅਤ ਦੇ ਕਾਨੂੰਨ ਦੇ ਵਿੱਚ ਇੱਕ ਮੱਦ ਹੈ ਜਿਹੜੀ ਕਿ ਬਲੱਡ ਮਨੀ ਤੁਸੀਂ ਦੇ ਕੇ ਜੇ ਪਰਿਵਾਰ ਮੰਨਦਾ ਹੋਵੇ, ਸਹਿਮਤ ਹੋਣ ਤੇ ਫਿਰ ਤੁਸੀਂ ਛਡਾ ਸਕਦੇ ਜੇ। ਬਾਕੀ ਉੱਥੇ ਮੁਸ਼ਕਲਾਂ ਬਹੁਤ ਆ, ਕੋਈ ਬਗਾਨੇ ਸੱਤ ਸੱਤ ਬਗਾਨੇ ਮੁਲਕ ਦੇ ਵਿੱਚ, ਪ੍ਰਦੇਸ਼ ਦੇ ਵਿੱਚ ਕੋਈ ਬਾਂਹ ਨਹੀਂ ਫੜਦਾ। ਤੇ ਓਬਰਾਏ ਸਾਹਿਬ ਦੇ ਕਰਕੇ ਅ, ਸਾਨੂੰ ਆਸ ਸੀਗੀ ਕਿ ਅਸੀਂ ਨੇਪਰੇ ਚਾੜ੍ਹ ਲਵਾਂਗੇ ਕਿਸੇ ਨਾ ਕਿਸੇ ਤਰੀਕੇ ਨਾਲ। ਅਸੀਂ ਲੇਟ ਜ਼ਰੂਰ ਹੋਏ ਆ, ਕੁਝ ਸਮਾਂ ਨਿਕਲ ਗਿਆ। ਸਾਡੀ ਇੱਛਾ ਸੀ ਕਿ ਗੁਰਪ੍ਰੀਤ ਦੇ ਪਿਤਾ ਜੀ ਦੇ ਹੁੰਦਿਆਂ ਹੁੰਦਿਆਂ ਇਹਨੂੰ ਵਾਪਸ ਲੈ ਆਈਏ, ਪਰ ਉਹ ਸੰਭਵ ਨਹੀਂ ਹੋ ਸਕਿਆ, ਬਿਮਾਰ ਹੋ ਗਏ।
ਬਿਮਾਰੀ ਇਸ ਤਰ੍ਹਾਂ ਦੀ ਗੰਭੀਰ ਸੀਗੀ ਕਿ ਪਿਛਲੇ ਅ, ਸਾਲ ਡੇਢ ਸਾਲ ਪਹਿਲਾਂ ਉਹ ਸਾਡੇ ਤੋਂ ਅਲਵਿਦਾ ਹੋ ਗਏ। ਸੋ ਮੁਸ਼ਕਲਾਂ ਤੇ ਬਹੁਤ ਹੈ ਜੀ, ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਸਭ ਤੋਂ ਪਹਿਲਾਂ।
ਤੇ ਆਪਣੀ ਭਾਰਤ ਸਰਕਾਰ ਵੱਲੋਂ ਆਪਣੀ ਕਿੰਨੀ ਕੁ ਹੈਲਪ ਕੀਤੀ ਗਈ?
ਅ, ਭਾਰਤ ਸਰਕਾਰ ਵੱਲੋਂ ਦੇਖੋ, ਅ, ਕੇਸ ਤੇ ਸਾਰਾ ਓਬਰਾਏ ਸਾਹਿਬ ਨੇ ਖੁਦ ਲੜਿਆ, ਪਰ ਫਿਰ ਵੀ ਡਾਕੂਮੈਂਟੇਸ਼ਨ ਦੇ ਵਿੱਚ, ਦਸਤਾਵੇਜ਼ ਮੁਹੱਈਆ ਕਰਨ ਦੇ ਵਿੱਚ, ਬੰਦੇ ਨੂੰ ਜਿਹੜੀਆਂ ਲੀਗਲ ਫਾਰਮੈਲਿਟੀਜ਼ ਆ ਉਹਦੇ ਵਿੱਚ ਕਰਨ ਦੇ ਵਿੱਚ ਜਿੰਨਾ ਕੁ ਅ, ਉੱਥੋਂ ਦੀ ਐਮਬੈਸੀ ਜਿਹੜੀ ਆ ਉਹ ਸਹਿਯੋਗ ਦਿੰਦੀ ਆ। ਇਹ ਇੱਥੇ ਜਿਹੜਾ ਕੇਸ ਆ ਸਾਰਾ ਇੱਥੋਂ ਕਾਗਜ਼ ਪੱਤਰ ਤਿਆਰ ਕੀਤੇ, ਉਸ ਪਰਿਵਾਰ ਨੂੰ ਅ, ਜਿਹੜੇ ਉਹਨਾਂ ਦੇ ਜਿਨ- ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ ਉਹਨਾਂ ਨੂੰ ਕਰਕੇ ਅ, ਤਾਲਮੇਲ ਕਰਕੇ ਜਿਹੜੇ ਕਾਗਜ਼ ਭੇਜਣੇ ਸੀ, ਇਹਨਾਂ ਵੱਲੋਂ ਜਿਹੜੀ ਪਾਵਰ ਆਫ ਅਟਾਰਨੀ ਭੇਜਣੀ ਸੀ, ਉਹਦੇ ਵਿੱਚ ਸਰਕਾਰੀ ਦਫ਼ਤਰਾਂ ਦੀ ਲੋੜ ਪੈਂਦੀ ਸਹਿਯੋਗ ਦੀ, ਉਹ ਸਾਨੂੰ ਸਹਿਯੋਗ ਮਿਲ ਗਿਆ ਸੀ ਸਾਰਾ।